ਸੁਭ ਕਰਨ ਜਮਾਨਾ ਓਏ, ਤੂੰ ਦੇਸ਼ ਦੀ ਖਾਤਰ ਮਰਿਆ, ਤਾਈਓ ਨਾਂ ਅੱਜ ਤੇਰਾ ਓਏ ਅਮਰ ਸ਼ਹੀਦਾਂ ਦੇ ਵਿੱਚ ਚੜ੍ਹਿਆ। ਉਹ ਮੇਰੀ ਅਪੀਲ ਕਿਸਾਨਾਂ ਨੂੰ, ਮੇਰੀ ਅਪੀਲ ਕਿਸਾਨਾਂ ਨੂੰ, ਆਜੋ ਬਹਿ ਕੇ ਬਣਤ ਬਣਾਈਏ, ਨਿਕਲੋ ਘਰਾਂ ਚੋਂ ਲੋਕੋ ਓਏ, ਮੋਦੀ ਨੂੰ ਸਬਕ ਸਿਖਾਈਏ। ਮੋਦੀ ਸਾਲਾ ਸੁਪਨੇ ਦੇ ਵਿੱਚ ਗਲ ਵੀ ਖਰਾਬ ਕਰ ਜਾਂਦਾਗਾ।
ਖਰਾਬ ਕਰ ਜਾਂਦਾ ਹੈ?
ਪਤਾ ਨਹੀਂ ਸਾਲਾ ਕੀ ਪਿਆ ਜਾਂਦਾਗਾ।
ਅੱਛਾ, ਸੁਪਨੇ ਚ ਆਉਂਦਾ?
ਹਾਂ, ਐਡਾ ਹਰਾਮੀ।
ਕਿੰਨੀ ਕੀਤੀ ਆ?
ਪੜ੍ਹਾਈ ਦਾ ਮੈਂ 8 ਪਾਸ ਹੈਗਾ, ਪਰ ਗੱਲ ਮੈਂ ਡੀਸੀ ਨੂੰ ਨਹੀਂ ਕਰਨ ਦਿੰਦਾ ਹੈਗਾ।
ਨਾਲ ਮੀਟਿੰਗ 'ਚ ਤਾਂ ਤੈਨੂੰ ਹੀ ਬਿਠਾਉਣਾ ਪਊ।
ਮੈਂ ਕਰ ਲਾਂਗੇ ਗੱਲ ਉਹਦੇ ਨਾਲ, ਕੋਈ ਚੱਕਰ ਨਹੀਂ, ਗੱਲ ਕਰੇ ਤਾਂ ਸਹੀ, ਕੋਈ ਪਰਵਾਹ ਨਹੀਂ ਹੈਗੀ। ਇੱਕ ਹੁੰਦਾ ਦੇਸੀ ਜਿਹਨੂੰ ਕੱਟਾ ਕਹਿੰਦੇ ਨੇ, ਦੂਜੇ ਹੁੰਦੇ ਨੇ ਯੂਪੀ ਵਾਲੇ ਅਸਲੇ। ਆਪਣੇ ਦੇਸੀ ਅਸਲੇ ਨੇ ਫਿਰ ਜਿੱਥੇ ਐਨ ਠੋਕਰ ਵੱਜਦੀ ਹੈ ਜਾ ਕੇ ਦਿਲ ਤੇ ਮਾਰਦਾ ਠੋਕਰ ਖਾਣਾ। ਓਏ ਅਸੀਂ ਪਿੱਛੇ ਨਹੀਂ ਮੁੜਦੇ, ਗਾਹਾਂ ਨੂੰ ਜਾਵਾਂਗੇ, ਦਿੱਲੀ ਵੱਲ ਨੂੰ ਜਾਵਾਂਗੇ, ਪਿੱਛੇ ਨਹੀਂ ਮੁੜਦੇ ਹੈਗੇ। ਜੇ ਕਿਤੇ ਸੋਚੋ ਡਰਦੇ ਪਿੱਛੇ ਮੁੜ ਜਾਣਗੇ। ਓਏ ਅਸੀਂ ਪਿੱਛੇ ਨਹੀਂ ਮੁੜਦੇ, ਬਹਿ ਕੇ ਪੱਕੇ ਠੱਡੇ ਲਾਈਏ। ਉਹ ਨਿਕਲੋ ਘਰਾਂ ਚੋਂ ਲੋਕੋ ਓਏ, ਮੋਦੀ ਨੂੰ ਸਬਕ ਸਿਖਾਈਏ।
ਸੰਭੂ ਤੇ ਮੌਜੂਦ ਹਾਂ, ਕਿਸਾਨੀ ਅੰਦੋਲਨ ਚੱਲ ਰਿਹਾ, ਕਿਸਾਨਾਂ ਨੂੰ 32 ਦਿਨ ਹੋ ਗਏ ਨੇ। ਰੋਡਾਂ ਦੇ ਉੱਤੇ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਖੜ੍ਹੇ ਨੇ। ਸਰਕਾਰ ਨੇ ਰੋਕਾਂ ਲਗਾ ਕੇ ਕਿਸਾਨਾਂ ਨੂੰ ਇੱਥੇ ਰੋਕਿਆ। ਕਿਸਾਨ ਕਹਿੰਦੇ ਨੇ ਕਿ ਅੰਦੋਲਨ ਜਿੱਤ ਕੇ ਉਹ ਵਾਪਸ ਜਾਵਾਂਗੇ, ਚਾਹੇ ਜਿੰਨਾ ਮਰਜ਼ੀ ਸਮਾਂ ਲੱਗ ਜਾਵੇ। ਸੋ ਵੱਖ-ਵੱਖ ਪਿੰਡਾਂ ਚੋਂ, ਵੱਖ-ਵੱਖ ਸ਼ਹਿਰਾਂ ਚੋਂ ਕਿਸਾਨ ਨੇ ਜਿਹੜੇ ਇੱਥੇ ਪਹੁੰਚ ਰਹੇ ਨੇ। ਇੱਕ ਵੀਰ ਨੇ ਸਾਡੇ ਨਾਲ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਜੀ?
ਮਲਕੀਤ ਸਿੱਧੂ ਜੀ।
ਮਲਕੀਤ ਸਿੱਧੂ, ਕਿੱਥੋਂ ਆਏ ਹੋ ਤੁਸੀਂ?
ਸੰਗਰੂਰ ਜ਼ਿਲ੍ਹਾ ਜੀ।
ਸੰਗਰੂਰ ਜ਼ਿਲ੍ਹਾ।
ਹਾਂਜੀ।
ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ, ਸਰਕਾਰਾਂ ਰੋਕਾਂ ਲਗਾ ਕੇ ਰੋਡਾਂ ਤੇ ਰੋਕੀ ਖੜੀਆਂ ਨੇ ਕਿਸਾਨਾਂ ਨੂੰ? ਠੰਡ ਦੇ ਟਾਈਮ 'ਚ ਆਏ ਸੀਗੇ, ਮੌਸਮ ਬਦਲ ਗਿਆ, ਗਰਮੀ ਆ ਗਈ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖਦੇ ਤਾਂ ਐਨ ਪੂਰੇ ਹੁਣ ਐਨ ਡਟੇ ਹੋਏ ਆ ਜੀ, ਪੂਰੇ ਐਨ, ਕੋਈ ਇਹੋ ਜਿਹੀ ਗੱਲ ਨਹੀਂ, ਸਾਨੂੰ ਕੋਈ ਦਿੱਕਤ ਹੀ ਨਹੀਂ ਹੈਗੀ ਜੀ ਇੱਥੇ। ਜਿੰਨਾ ਚਿਰ ਆਪਣਾ ਵਾਪਸ ਨਹੀਂ ਲੈਂਦੇ ਹੈਗੇ, ਲਿਖ ਕੇ ਲਿਖਤੀ ਰੂਪ 'ਚ ਨਹੀਂ ਦਿੰਦੇ, ਓਨਾ ਚਿਰ ਅਸੀਂ ਉਰੇ ਪੱਕੇ ਆ ਜੀ। ਕੋਈ ਗੱਲ ਨਹੀਂ, ਅਦਲਾ ਬਦਲੀ ਹੋ ਜਾਊਗੀ, ਇਹ ਬੰਦੇ ਚਲੇ ਜਾਣਗੇ, ਨਵੇਂ ਆ ਜਾਣਗੇ। ਹਾਂ, ਕੋਈ ਇਹੀ ਬਦਲ ਬਦਲ ਕੇ ਆਈ ਜਾਂਦੇ ਆ।
ਬਦਲ ਬਦਲ ਕੇ ਆਈ ਜਾਂਦੇ। ਪਿੰਡ ਕਿਹੜਾ ਆਪਣਾ?
ਮੇਰਾ ਪਿੰਡ ਲੱਡੀ ਹੈ ਜੀ, ਮੈਂ ਸੰਗਰੂਰ ਜ਼ਿਲ੍ਹਾ ਜੀ।
ਅੱਛਾ।
ਤੇ ਪਹਿਲਾਂ ਮੈਂ ਆਪਣੇ ਆਹ ਬਾਰਡਰ ਤੇ ਲਾ ਕੇ, ਖਨੌਰੀ ਵਾਲੇ ਤੇ ਲਾ ਕੇ ਹਫਤਾ, ਤੇ ਉਰੇ ਹਫਤਾ ਹੀ ਉਰੇ ਹੋ ਗਿਆ ਮੈਨੂੰ ਆਏ ਨੂੰ। ਤੇ ਅੱਜ ਇੱਕ ਗੱਲ ਯਾਦ ਆਈ ਆ ਮਨ ਦੇ ਵਿੱਚ, ਬੜਾ ਮਨ ਦੇ ਵਿੱਚ ਠੀਸ ਆਈ ਤੇ ਮੈਂ ਅੱਜ ਸਵੇਰੇ ਬੜਾ ਮਨ ਮੇਰਾ ਦੁਖੀ ਹੋਇਆ।
ਇੱਥੇ ਸੰਭੂ ਤੇ ਆ ਕੇ?
ਹਾਂਜੀ, ਦੀਪ ਸਿੱਧੂ ਯਾਦ ਆਇਆ ਬੜਾ ਅੱਜ, ਤੇ ਅੰਮ੍ਰਿਤਪਾਲ ਵੀ ਯਾਦ ਆਇਆ। ਤੇ ਉਹ ਮੈਂ ਰਾਤ ਉਹਦੀ ਖਬਰ ਸੁਣੀ ਜਦੋਂ ਵੀ ਉਹਨੂੰ ਖੂਨ ਦੀਆਂ ਉਲਟੀਆਂ ਲੱਗੀਆਂ ਨੇ ਜੇਲ੍ਹ ਦੇ ਵਿੱਚ, ਉਹਨਾਂ ਦਾ ਭੁੱਖ ਹੜਤਾਲ ਰੱਖੀ ਹੋਈ ਆ ਵੀ ਮਤਲਬ ਕਿ ਜੀ ਬਹੁਤ ਉਹਨਾਂ ਹਾਲਤ ਗੰਭੀਰ ਆ ਉਹਨਾਂ ਦੀ। ਅੱਜ ਸਾਡੇ ਉਹ ਯਾਦ ਆ ਰਹੇ ਨੇ ਇਹ, ਤੇ ਅੰਮ੍ਰਿਤਪਾਲ ਯਾਦ ਆ ਰਿਹਾ, ਦੀਪ ਸਿੱਧੂ ਯਾਦ ਆ ਰਿਹਾ, ਸਿੱਧੂ ਮੂਸੇਵਾਲਾ ਵੀ ਯਾਦ ਆ ਰਿਹਾ ਵੀ ਜੇ ਅੱਜ ਸਾਡੇ ਹੁੰਦੇ ਉਹ ਇਹ ਸੰਘਰਸ਼ ਦੇ ਵਿੱਚ ਪਹਿਲਾਂ ਆਉਣਾ ਸੀ ਉਹਨਾਂ ਨੇ। ਕਿਉਂ ਸਿੱਧੂ ਮੂਸੇਵਾਲੇ ਨੇ ਵੀ ਕਿਸਾਨੀ ਅੰਦੋਲਨ ਦਾ ਗਾਣਾ ਬਣਾਇਆ ਸੀ, ਤੁਹਾਨੂੰ ਪਤਾ ਦਿੱਲੀ ਵਾਲਾ, ਉਹ ਦਿੱਲੀ ਵੀ ਦੱਬ ਲੈਂਦੇ ਜਿਹਨੂੰ ਪੰਜਾਬ ਕਹਿੰਦੇ ਆ।
ਤੇ ਅੱਜ ਜੇ ਹੁੰਦਾ ਉਹਨੇ ਵੀ ਪਹੁੰਚਣਾ ਸੀ ਸੰਭੂ ਬਾਰਡਰ ਤੇ। ਤੇ ਦੀਪ ਸਿੱਧੂ ਦਾ ਉਰੇ ਰਹਿ ਗਈ ਗਿਆ ਸੀ, ਦੀਪ ਸਿੱਧੂ ਦਾ ਉਰੇ ਹੋਣੀ ਹੋਣਾ ਸੀ ਜੀ। ਅੰਮ੍ਰਿਤਪਾਲ ਨੇ ਵੀ।
ਜਦੋਂ ਪਹਿਲਾ ਅੰਦੋਲਨ ਚੱਲਿਆ ਏ ਬਾਈ, ਇਦਾਂ ਹੀ ਪਹਿਲਾਂ ਇੱਥੋਂ ਹੀ ਸਟਾਰਟਿੰਗ ਹੋਈ ਸੀਗੀ, ਸਾਰਾ ਸਿਸਟਮ ਇੱਥੋਂ ਹੀ ਚੱਲਿਆ ਸੀਗਾ। ਲੱਗ ਨਹੀਂ ਰਿਹਾ ਕਿ ਉਹੀ ਅੰਦੋਲਨ ਦੀ ਰੂਪਰੇਖਾ ਹੈ ਜਿਹੜੀ ਇੱਥੋਂ ਹੀ ਬੰਨੀ ਜਾ ਰਹੀ ਆ? ਉੱਥੇ ਹੀ ਸਟੇਜ ਲੱਗੀ ਆ, ਉੱਥੇ ਹੀ ਰੋਕਾਂ ਲੱਗੀਆਂ ਨੇ, ਉੱਥੇ ਹੀ ਸਾਰਾ ਸਿਸਟਮ ਚੱਲ ਰਿਹਾ ਏ, ਇੱਥੋਂ ਹੀ ਸਟਾਰਟ ਹੋਇਆ।
ਅੱਜ ਬੜਾ ਮਨ ਦੁਖੀ ਆ ਜੀ, ਬਹੁਤ ਇਹ ਜੀ ਨਹੀਂ ਲੱਗ ਰਹੀ ਸਾਡੀ। ਜੇ ਤੁਸੀਂ ਅਸਲ ਗੱਲ ਪੁੱਛਦੇ, ਮੇਰੀ ਇੱਕ ਬਾਂਹ ਆ ਗਈ ਸਾਡੀ, ਇੱਕ ਬਾਂਹ ਤਾਂ ਸਾਡੀ ਚਲੀ ਗਈ ਤੇ ਇੱਕ ਬਾਂਹ ਨਾਲ ਲੜ ਰਹੇ ਹਾਂ ਅਸੀਂ। ਦੀਪ ਸਿੱਧੂ ਸਾਡੀ ਇੱਕ ਬਾਂਹ ਤੀ, ਉਹ ਅਸੀਂ ਬਾਂਹ ਮੰਨਦੇ ਹਾਂ ਉਹਨੂੰ। ਅੰਮ੍ਰਿਤਪਾਲ ਹੁੰਦਾ ਅੱਜ ਉਹਨੇ ਵੀ ਉਰੇ ਗੱਜਣਾ ਸੀ। ਤੇ ਮੈਂ ਇੱਕ ਹੋਰ ਵੀ ਬੇਨਤੀ ਕਰਦਾ, ਸਾਰੀ ਜਥੇਬੰਦੀਆਂ ਨੂੰ ਹੱਥ ਬੰਨ੍ਹ ਕੇ ਅੱਜ ਬੇਨਤੀ ਕਰ ਰਿਹਾ ਵੀ ਭਰਾਵੋ, ਸਿੱਖ ਜਥੇਬੰਦੀਆਂ ਨੂੰ ਧਿਆਨ ਨਾਲ ਮੇਰੀ ਗੱਲ ਸੁਣਿਓ, ਇਹ ਖਬਰ ਸਾਰੇ ਪਹੁੰਚਾਉਣੀ ਆ ਆਪਣੇ ਆਲ ਵਰਲਡ ਦੇਸ਼ ਦੇ ਵਿੱਚ ਵੀ ਹੋ ਸਕਦਾ ਆਪਣੇ ਇਹ ਜਿਹੜੇ ਨਾਜ਼ਰਬੰਦ ਸਿੰਘ ਨੇ ਕੀਤੇ ਹੋਏ ਆਪਣੇ, ਇਹਨਾਂ ਨੂੰ ਰਿਹਾਈ ਕਰਵਾਇਆ ਜਾਵੇ ਬੰਦੀ ਸਿੰਘਾਂ ਨੂੰ। ਤੇ ਅੰਮ੍ਰਿਤਪਾਲ ਹੋ ਗਿਆ, ਜਿਵੇਂ ਉਹ ਤੇ ਸਿੱਟਿਆ ਇਹਨਾਂ ਨੇ, ਉਹ ਜੇਲ੍ਹ ਦੇ ਵਿੱਚ ਜਾ ਕੇ ਡਬਰੂ ਜੇਲ੍ਹ ਦੇ ਵਿੱਚ ਨਾਜ਼ਰਬੰਦ ਰੱਖਿਆ ਵੀ ਲੋਕ ਭੜਕਣ ਨਾ। ਉਰੇ ਵਾਲੀ ਜੇਲ੍ਹ ਤਾਂ ਨਹੀਂ ਰੱਖਿਆ ਵੀ ਲੋਕਾਂ ਨੇ ਭੜਕਣਾ ਤੇ ਉਹ ਦੰਗੇਬਾਜ਼ੀਆਂ ਕਰਨੀਆਂ ਨੇ। ਤੇ ਸਿੱਖ ਕੌਮ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਕਿਵੇਂ ਨਾ ਕਿਵੇਂ ਵੀ ਹੋ ਸਕੇ ਉਹ ਭਰਾਵੋ ਇਹਨਾਂ ਨੂੰ ਕਢਾਓ ਜੇਲ੍ਹਾਂ ਦੇ ਵਿੱਚੋਂ। ਓਏ ਅੱਜ ਅਸੀਂ ਯਾਦ ਕਰਕੇ ਰੋਂਦੇ ਹਾਂ ਇਹਨਾਂ ਨੂੰ, ਜੇ ਸਾਡੇ ਵਿੱਚ ਹੁੰਦੇ ਸਾਨੂੰ ਬਹੁਤ ਹੌਸਲਾ ਹੋਣਾ ਸੀ ਸਾਡਾ, ਪਰ ਅੱਜ ਹੌਸਲਾ ਟੁੱਟਿਆ ਪਿਆ ਹੈਗਾ ਜੀ। ਪਰ ਲੜ ਰਹੇ ਸੀ, ਜ਼ਰੂਰ ਰਹਾਂਗੇ, ਲੜਾਂਗੇ ਜੀ।
ਹੌਸਲਾ ਨਹੀਂ ਤੋੜਨਾ ਬਾਈ, ਕੋਈ ਗੱਲ ਨਹੀਂ, ਵਕਤ ਆਉਂਦੇ ਜਾਂਦੇ ਰਹਿੰਦੇ ਨੇ, ਪਰ ਸੂਰਮੇ ਤਾਂ ਜੰਗਾਂ 'ਚ ਲੜਦੇ ਹੋ ਰਹਿੰਦੇ ਨੇ।
ਲੜਦੇ ਰਹਿੰਦੇ, ਲੜਦੇ ਰਹਿੰਦੇ।
ਤੁਸੀਂ ਕਿਹਾ ਸਿੱਧੂ ਮੂਸੇ ਵਾਲੇ ਨੇ ਗਾਣਾ ਲਿਖਿਆ ਸੀਗਾ, ਦਿੱਲੀ ਵੀ ਦੱਬ ਲੈਂਦਾ ਇਹਨੂੰ ਪੰਜਾਬ ਕਹਿੰਦੇ ਆ। ਪਤਾ ਲੱਗਿਆ ਕਿ ਤੁਸੀਂ ਵੀ ਲਿਖਦੇ ਹੋ, ਤੁਸੀਂ ਲਿਖਿਆ, ਇਹ ਮੁੰਡੇ ਦੱਸ ਰਹੇ ਸੀਗੇ ਕਿ ਸ਼ੁਭਕਰਨ ਤੇ ਗਾਣਾ ਲਿਖਿਆ, ਸ਼ਹੀਦ ਹੋਇਆ ਜਿਹੜਾ ਨੌਜਵਾਨ ਸਾਡਾ।
ਸਰ, ਸ਼ੁਭਕਰਨ ਦਾ ਗਾਣਾ ਲਿਖਿਆ ਹੈਗਾ ਜੀ।
ਸੁਣਾਏਂਗੇ ਹੋ?
ਸੁਣਾ ਦਿੰਦੇ ਜੀ। ਸ਼ੁਭਕਰਨ ਜਮਾਨਾ ਓਏ, ਤੂੰ ਦੇਸ ਦੀ ਖਾਤਰ ਮਰਿਆ, ਤਾਈਓ ਨਾਂ ਅੱਜ ਤੇਰਾ ਓਏ ਅਮਰ ਸ਼ਹੀਦਾਂ ਦੇ ਵਿੱਚ ਚੜ੍ਹਿਆ। ਉਹ ਮੇਰੀ ਅਪੀਲ ਕਿਸਾਨਾਂ ਨੂੰ, ਮੇਰੀ ਅਪੀਲ ਕਿਸਾਨਾਂ ਨੂੰ, ਆਜੋ ਬਹਿ ਕੇ ਬਣਤ ਬਣਾਈਏ, ਨਿਕਲੋ ਘਰਾਂ ਚੋਂ ਲੋਕੋ ਏ, ਮੋਦੀ ਨੂੰ ਸਬਕ ਸਿਖਾਈਏ। ਨਿਕਲੋ ਘਰਾਂ ਚੋਂ ਲੋਕੋ ਏ, ਮੋਦੀ ਨੂੰ ਸਬਕ ਸਿਖਾਈਏ। ਓਏ ਵੱਡੀਆਂ ਸੋਚਾਂ ਸੋਚੇ ਤੂੰ, ਵੱਡੀਆਂ ਸੋਚਾਂ ਸੋਚੇ ਤੂੰ, ਸੋਢੀ ਨੀਅਤ ਵਾਲੇ ਬੰਦੇ। ਉਹ ਵੱਡੀਆਂ ਸੋਚਾਂ ਸੋਚੇ ਤੂੰ, ਸੋਢੀ ਨੀਅਤ ਵਾਲੇ ਬੰਦੇ। ਓਏ ਅਸੀਂ ਵੀ ਪੁੱਤ ਪੰਜਾਬ ਦੇ ਹਾਂ, ਅਸੀਂ ਵੀ ਪੁੱਤ ਪੰਜਾਬ ਦੇ ਹਾਂ, ਤੂੰ ਲੈਂਦਾ ਕਿਉਂ ਸਾਡੇ ਨਾਲ ਪੰਗੇ? ਤੇਰੀ ਧੌਣ ਚੋਂ ਮੋਦੀਆ ਓਏ, ਤੇਰੀ ਧੌਣ ਚੋਂ ਮੋਦੀਆ ਓਏ, ਕੀਲਾ ਛੇਤੀ ਕੱਢ ਲਿਆਈਏ। ਨਿਕਲੋ ਘਰਾਂ ਚੋਂ ਲੋਕੋ ਏ, ਮੋਦੀ ਨੂੰ ਸਬਕ ਸਿਖਾਈਏ। ਨਿਕਲੋ ਘਰਾਂ ਚੋਂ ਲੋਕੋ ਏ, ਮੋਦੀ ਨੂੰ ਸਬਕ ਸਿਖਾਈਏ।
ਓਏ ਅਸੀਂ ਭਗਤ ਸਰਾਭੇ ਚੋਂ, ਅਸੀਂ ਭਗਤ ਸਰਾਭੇ ਚੋਂ, ਤਾਈਓ ਅਮਰ ਸ਼ਹੀਦ ਕਹਾਉਂਦੇ। ਓਏ ਅਸੀਂ ਭਗਤ ਸਰਾਭੇ ਚੋਂ, ਤਾਈਓ ਅਮਰ ਸ਼ਹੀਦ ਕਹਾਉਂਦੇ। ਉਹ ਜਾ ਕੇ ਲੰਦਨ ਵੈਰੀ ਨੂੰ, ਉਹ ਜਾ ਕੇ ਲੰਦਨ ਵੈਰੀ ਨੂੰ ਸਣੇ ਵਿਆਜ ਮੋੜ ਕੇ ਆਉਂਦੇ। ਉਹ ਜਾ ਕੇ ਲੰਦਨ ਵੈਰੀ ਨੂੰ ਸਣੇ ਵਿਆਜ ਮੋੜ ਕੇ ਆਉਂਦੇ। ਓਏ ਅਸੀਂ ਝੰਡੇ ਵੀ ਆਪਣੇ, ਅਸੀਂ ਝੰਡੇ ਵੀ ਆਪਣੇ ਆ ਮੋਟਿਆਂ ਡੰਡਿਆਂ ਦੇ ਵਿੱਚ ਪਾਈਏ। ਨਿਕਲੋ ਘਰਾਂ ਚੋਂ ਲੋਕੋ ਏ, ਮੋਦੀ ਨੂੰ ਸਬਕ ਸਿਖਾਈਏ। ਨਿਕਲੋ ਘਰਾਂ ਚੋਂ ਲੋਕੋ ਏ, ਮੋਦੀ ਨੂੰ ਸਬਕ ਸਿਖਾਈਏ। ਓਏ ਅਸੀਂ ਡਟੇ ਬਾਰਡਰਾਂ ਤੇ, ਅਸੀਂ ਡਟੇ ਬਾਰਡਰਾਂ ਤੇ, ਸਮਝੀ ਬੈਠਿਆਂ ਇੱਕ ਲੜਾਈ। ਓਏ ਅਸੀਂ ਡਟੇ ਬਾਰਡਰਾਂ ਤੇ, ਸਮਝੀ ਬੈਠਿਆਂ ਇੱਕ ਲੜਾਈ। ਓਏ ਅੱਜ ਇਸ ਅੰਦੋਲਨ ਚੋਂ ਕਰਕੇ ਕੁਝ ਜਮਾਨ ਚੜਾਈ। ਸ਼ੁਭ ਕਰਨ ਵਰਗੇ ਚੜਾਈਏ ਕਰਕੇ ਦੇਖ ਲਓ ਭਰਾਵੋ। ਓਏ ਅੱਜ ਇਸ ਅੰਦੋਲਨ ਚੋਂ ਕਰਕੇ ਕੁਝ ਜਮਾਨ ਚੜਾਈ। ਓਏ ਅਸੀਂ ਪਿੱਛੇ ਨਹੀਂ ਮੁੜਦੇ, ਗਾਹਾਂ ਨੂੰ ਜਾਵਾਂਗੇ, ਦਿੱਲੀ ਵੱਲ ਨੂੰ ਜਾਵਾਂਗੇ, ਪਿੱਛੇ ਨਹੀਂ ਮੁੜਦੇ ਹੈਗੇ। ਜੇ ਕਿਤੇ ਸੋਚੋ ਡਰਦੇ ਪਿੱਛੇ ਮੁੜ ਜਾਣਗੇ। ਓਏ ਅਸੀਂ ਪਿੱਛੇ ਨਹੀਂ ਮੁੜਦੇ, ਬਹਿ ਕੇ ਪੱਕੇ ਠੱਡੇ ਲਾਈਏ। ਉਹ ਨਿਕਲੋ ਘਰਾਂ ਚੋਂ ਲੋਕੋ ਏ, ਮੋਦੀ ਨੂੰ ਸਬਕ ਸਿਖਾਈਏ। ਨਿਕਲੋ ਘਰਾਂ ਚੋਂ ਲੋਕੋ ਏ, ਮੋਦੀ ਨੂੰ ਸਬਕ ਸਿਖਾਈਏ। ਮੋਦੀ ਸਾਲਾ ਸੁਪਨੇ ਦੇ ਵਿੱਚ ਗਲ ਵੀ ਖਰਾਬ ਕਰ ਜਾਂਦਾਗਾ।
ਗਲ ਖਰਾਬ ਕਰ ਜਾਂਦਾ ਹੈ?
ਪਤਾ ਨਹੀਂ ਸਾਲਾ ਕੀ ਪਿਆ ਜਾਂਦਾਗਾ।
ਅੱਛਾ, ਸੁਪਨੇ ਚ ਆਉਂਦਾ ਹੈ?
ਹਾਂ, ਐਡਾ ਹਰਾਮੀ ਆ ਜੀ।
ਅੱਛਾ, ਬਈ ਇਹ ਕੋਈ ਵਧੀਆ ਨਾ ਗਾ ਸਕੇ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਅੱਛਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਇੱਕ ਮਿੰਟ, ਇੱਕ ਮਿੰਟ, ਲਿਖਿਆ ਬਹੁਤ ਸੋਹਣਾ ਯਾਰ, ਦੇਖ ਕੇ ਤਾਂ ਲੱਗਦਾ ਕਿ ਬੰਦਾ ਦੇਸੀ ਜਾਏ। ਇਹ ਕਿੱਦਾਂ ਆਪ ਲਿਖਿਆ ਯਾਰ?
ਮੂਸੇ ਵਾਲਾ ਦਾ ਫੈਨ ਆ ਮੈਂ, 1000 ਗੀਤ ਲਿਖ ਰੱਖਿਆ ਜੀ। ਮੂਸੇ ਜਾਣਾ, ਸਿੱਧੂ ਮੂਸੇ।
ਅੱਛਾ, 1000 ਗਾਣਾ ਆਪ ਲਿਖਿਆ ਤੁਸੀਂ ਸਾਰਾ?
ਹਾਂਜੀ, ਮੈਂ 2 ਸਾਲ ਹੋ ਗਏ ਮੈਨੂੰ ਜਾਂਦੇ, ਸੋਸ਼ਲ ਮੀਡੀਆ ਨਾਲ ਰਹਿਣਾ ਮੈਂ ਜੀ। 2 ਸਾਲ ਹੋ ਗਏ ਮੈਨੂੰ ਰਹਿੰਦੇ ਨਾਲ, ਤੇ ਮੈਂ ਸਾਰਾ ਕੁਝ ਹੀ ਜਾਣਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਪੜ੍ਹਾਈ ਕਿੰਨੀ ਕੀਤੀ ਆ?
ਪੜ੍ਹਾਈ ਦਾ ਮੈਂ 8 ਪਾਸ ਹੈਗਾ, ਪਰ ਗੱਲ ਮੈਂ ਡੀਸੀ ਨੂੰ ਨਹੀਂ ਕਰਨ ਦਿੰਦਾ ਹੈਗਾ। ਬੜੇ ਬੜੇ
ਜੀ ਨਾਲ ਮੀਟਿੰਗ 'ਚ ਤਾਂ ਤੈਨੂੰ ਹੀ ਬਿਠਾਉਣਾ ਪਊ।
ਮੈਂ ਕਰ ਲਾਂਗੇ ਗੱਲ ਉਹਦੇ ਨਾਲ, ਕੋਈ ਚੱਕਰ ਨਹੀਂ, ਗੱਲ ਕਰੇ ਤਾਂ ਸਹੀ, ਕੋਈ ਪਰਵਾਹ ਨਹੀਂ ਹੈਗੀ।
ਬਾਈ ਯਾਰ ਆਮ ਗਾਣੇ ਦੇਖੇ ਨੇ, ਦੋ ਪੈਰਿਆਂ ਦਾ, ਤਿੰਨ ਪੈਰਿਆਂ ਦਾ, ਚਾਰ ਪੈਰਿਆਂ ਦਾ ਗਾਣਾ ਬਣਾ ਕੇ ਬੱਸ ਕਰ ਜਾਂਦੇ ਨੇ, ਤੇ ਇਹ ਤਾਂ ਪੈਰਿਓ ਨਹੀਂ ਸਾਡੇ ਤਾਂ ਯਾਦ ਰਹੇ ਕਿੰਨੇ ਹੋ ਗਏ।
ਮੇਰੇ ਦੇਸੀ ਗਾਣੇ ਨੇ।
ਦੇਸੀ।
ਇੱਕ ਤਾਂ ਹੁੰਦੀ ਆ ਦੂਜਾ ਅਸਲਾ ਹੁੰਦਾਗਾ, ਇੱਕ ਹੁੰਦਾ ਦੇਸੀ ਜਿਹਨੂੰ ਕੱਟਾ ਕਹਿੰਦੇ ਨੇ, ਦੂਜੇ ਹੁੰਦੇ ਨੇ ਯੂਪੀ ਵਾਲੇ ਅਸਲੇ। ਆਪਣੇ ਦੇਸੀ ਅਸਲੇ ਨੇ ਫਿਰ ਜਿੱਥੇ ਐਨ ਠੋਕਰ ਵੱਜਦੀ ਆ ਜਾ ਕੇ ਦਿਲ ਤੇ ਮਾਰਦਾ ਠੋਕਰ ਗਾਣਾ।
ਨਹੀਂ ਯਾਦ ਰਹਿ ਜਾਂਦੇ ਨੇ।
ਹਾਂਜੀ ਹਾਂਜੀ, ਐ ਕੋਈ ਗੱਲ ਨਹੀਂ ਗਈ ਜੀ। ਹੁਣ ਗਾਣਾ ਲਿਖ ਕੇ ਪੰਜ ਵਾਰ ਉਹਨੂੰ ਉਹ ਗਾ ਕੇ ਉਹਨੂੰ ਰਿਹਰਸਲ ਕਰ ਲੈਂਦੇ ਆ ਕਿ ਕੋਈ ਪਰਵਾਹ ਨਹੀਂ। ਹਾਂਜੀ।
ਗਾਣਾ ਕਿਸੇ ਨੂੰ ਦੰਨੇ ਵੀ ਹੋ ਤੁਸੀਂ ਲਿਖੇ ਵੇ ਸਿੰਗਰ ਨੂੰ ਕਿਸੇ ਨੂੰ?
ਨਾ, ਮੈਂ ਆਪ ਹੀ ਗਾ ਲੈਂਦਾ ਹੁੰਦਾ ਜੀ। 45 ਸਾਲਾਂ ਬਾਅਦ ਮੈਂ ਲੱਗਿਆ ਜੀ ਗਾਉਣ ਵਿੱਚ, ਝੂਠ ਬੋਲਣ ਦਾ ਕੋਈ ਫਾਇਦਾ ਨਹੀਂ ਜੀ। ਤੇ ਜਦੋਂ ਮੂਸੇ ਵਾਲੇ ਦਾ ਮਤਲਬ ਕਿ ਭੋਗ ਪਿਆ ਸੀ, ਸੰਸਕਾਰ ਤੇ ਵੀ ਗਿਆ ਸੀ ਮੈਂ ਮੂਸੇ, ਮੇਰਾ ਗੋਤ ਵੀ ਸਿੱਧੂ ਹੈਗਾ। ਤੇ ਹਾਂ, ਉਸ ਤੋਂ ਬਾਅਦ ਫਿਰ ਇੱਕ ਮੁੰਡੇ ਦਾ ਮੈਂ ਗਾਣਾ ਸੁਣਿਆ ਸੀ, ਬਹੁਤ ਵਧੀਆ ਦਰਦ ਭਰਿਆ ਗਾਣਾ ਉਹਦਾ ਸਿੱਧੂ ਮੂਸੇ ਬਾਰੇ।
ਅੱਛਾ,
ਤੇ ਉਹ ਫਿਰ ਮੈਂ ਵੀ ਲਿਖਿਆ, ਮੈਂ ਕਿਹਾ ਚੱਲ ਕਿਉਂ ਨਾ ਆਪਣਾ ਗੋਤੀ ਹੈਗਾ ਯਾਰ, ਫਿਰ ਵੀ ਆਪਣਾ ਬੱਚਾ ਹੈਗਾ। ਉਹਦੇ ਫਿਰ ਮੈਂ ਗਾਣੇ ਲਿਖਣ ਲੱਗ ਗਿਆ ਤੇ ਉੱਥੋਂ ਫਿਰ ਮੈਨੂੰ ਹੌਲੀ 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 ਹੁਣ ਮੈਂ ਮੂਸੇ ਜਾਂਦਾ ਜਦੋਂ ਜਾਣ ਲੱਗ ਗਿਆ ਤੇ ਉੱਥੋਂ ਆਪਣੇ ਤੁਹਾਡੇ ਚੈਨਲ ਵਾਲੇ ਮੈਨੂੰ ਮਿਲਦੇ ਰਹੇ, ਉਹਨਾਂ 'ਚ ਪਾਈ ਗਿਆ ਮੈਂ ਗਾਣੇ ਹੌਲੀ ਹੌਲੀ ਹੌਲੀ। ਤਾਂ ਅੱਜ ਮਹਾਰਾਜ ਦੀ ਕਿਰਪਾ ਨਾਲ ਜੀ ਫੇਮਸ ਹਾਂ ਪੂਰਾ, ਕੋਈ ਗੱਲ ਮੈਂ ਕੋਈ ਹੰਕਾਰ ਨਹੀਂ ਕਰਦਾ, ਫੇਮਸ ਅੱਜ ਪੂਰਾ ਮੈਂ ਨਾ।
ਨਾ ਠੀਕ ਹੈ। ਸਿੱਧੂ ਬਾਈ ਤੇ ਵੀ ਲਿਖਿਆ ਕੋਈ?
ਸਿੱਧੂ ਬਾਈ ਤੇ ਵਾਧੂ ਲਿਖੇ ਹੋਏ ਨੇ ਜੀ।
ਸੁਣਾਏਂਗੇ ਉਹ?
ਸਿੱਧੂ ਬਾਈ ਤਾਂ ਅੱਜ ਹੈ ਨਾ ਜੀ, ਫਿਰ ਆਪਣਾ ਕਿਸਾਨੀ ਅੰਦੋਲਨ ਚ ਆਪਾਂ ਆਏ ਹੋਏ, ਮੈਂ ਤਾਂ ਥੋੜ੍ਹਾ ਜਿਹਾ ਜਗਦਾਗਾ ਵੀ ਆਪਾਂ ਉਹੀ
ਉਹੇ ਜੇ ਮਾਹੌਲ 'ਚ ਉਹੀ ਚੀਜ਼ ਲੈ
ਕਿਸਾਨੀ ਅੰਦੋਲਨ ਵਾਲੀ ਉਹ ਕਰੋ ਨਾ। ਇੱਥੇ ਆਪਣੀ ਆਏ ਤਾਂ ਬਸ ਉਰੇ ਕਿਸਾਨੀ ਅੰਦੋਲਨ ਚ ਆ। ਮੈਂ ਮੂਸੇ ਵਾਲੇ ਦੇ ਗਾਣੇ ਗਾਉਣ ਲੱਗਾ ਤੇ ਇੱਥੇ ਆਪਣੀ ਪਬਲਿਕ ਆ ਗਈ, ਉਹ ਮੇਰੇ ਖਿਲਾਫ ਹੋ ਸਕਦੀ ਹੈ ਨਾ, ਕਹਿਣਗੇ ਆਇਆ ਕਿਸਾਨੀ ਅੰਦੋਲਨ ਚ ਆ, ਤੂੰ ਗਾਣੇ ਮੂਸੇ ਵਾਲੇ ਦੇ ਲਾ ਰਿਹਾ।
ਬਾਈ ਸੋਚ ਨੂੰ ਵੀ ਸਲਾਮ ਆ ਤੁਹਾਡੀ ਨੂੰ, ਸੋਚ ਵੀ ਬਹੁਤ ਸੋਹਣੀ ਆ। ਨਹੀਂ ਤਾਂ ਲੋਕ ਆ ਕੇ ਇਹ ਤਾਂ ਸੋਚਦੇ ਨਹੀਂ ਹੁੰਦੇ ਕਿੱਥੇ ਆਏ ਵੇ ਨੇ, ਕੀ ਕਰਦੇ ਫਿਰਦੇ ਨੇ।
ਨਾ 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 ਨਾ, ਜਿਹੜੇ ਦੁੱਖ ਦੇ ਵਿੱਚ ਜਾਈਏ ਉਹੀ ਦੁੱਖ ਦੀ ਗੱਲ ਕਰੀਏ, ਉੱਥੇ ਦੂਜੀ ਗੱਲ ਨਾ ਕਰੀਏ। ਜੋ ਮੂਸੇ ਜਾਵਾਂਗੇ ਉਦੋਂ ਮੂਸੇ ਵਾਲੇ ਦੇ ਗਾਣੇ ਲਾਵਾਂਗੇ, ਕੋਈ ਚੱਕਰ ਨਹੀਂ ਜੀ, ਜਦੋਂ ਮੂਸੇ ਜਾਵਾਂਗੇ।
ਜੀ ਜੀ। ਸੋ ਇਹ ਸਨ ਵੀਰ ਸਿੱਧੂ ਗੋਤ ਆ ਕਹਿੰਦੇ ਸਾਡਾ, ਬਹੁਤ ਵਧੀਆ ਸੋਚ ਆ, ਬਹੁਤ ਵਧੀਆ ਜਿਹੜੇ ਗੀਤ ਨੇ ਵੀਰ ਲਿਖਦੇ ਨੇ, ਕਹਿੰਦੇ ਫੇਮਸ ਆ ਪੂਰੀ, ਪ੍ਰਮਾਤਮਾ ਦੀ ਕਿਰਪਾ ਏ। ਸੋ ਪ੍ਰਮਾਤਮਾ ਦੀ ਕਿਰਪਾ ਇਸੇ ਤਰ੍ਹਾਂ ਬਣੀ ਰਹੇ, ਵੀਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਸੋ ਅਜਿਹੀਆਂ ਸ਼ਖਸੀਅਤਾਂ ਨੂੰ ਅਸੀਂ ਮਿਲਾਉਂਦੇ ਰਹਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸੰਭੂ।